ਮੁਰਦਾਬਾਦ, ਮੁਰਦਾਬਾਦ। ਦੀਪਾ ਚੇਅਰਮੈਨ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ।
ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਚੇਅਰਮੈਨ ਮੁਰਦਾਬਾਦ। ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਚੇਅਰਮੈਨ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਚੇਅਰਮੈਨ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਨਾਮ ਹੈ ਜੀ?
ਮੇਰਾ ਨਾਮ ਜੀ ਰਕੇਸ਼ ਕੁਮਾਰ ਪਪਲੂ ਹੈ ਜੀ।
ਕੀ ਕਾਰਨ ਹੈ ਜੀ ਅੱਜ ਜਿਹੜਾ ਧਰਨਾ ਲਗਾਇਆ ਜੀ?
ਕਾਰਨ ਕੀ ਹੈ ਜੀ, ਕੱਲ ਸਾਡੇ ਸਟੈਂਡ ਦਾ ਮੁੰਡਾ ਆਪਣੇ ਪਿੰਡੋਂ ਨਿਕਲ ਰਿਹਾ ਸੀ ਦਿੱਲੀ ਜਾਣ ਵਾਸਤੇ। ਜਿਵੇਂ ਹੀ ਉਹ ਆਪਣੇ ਘਰੋਂ ਬਾਹਰ ਨਿਕਲਦਾ, ਰੋਡ ਤੇ ਚੜਨ ਲੱਗਦਾ, ਤਾਂ ਉਧਰੋਂ ਚੇਅਰਮੈਨ ਦੀ ਗੱਡੀ ਆ ਰਹੀ ਹੈ ਜੀ।
ਕਿਹੜੇ ਚੇਅਰਮੈਨ?
ਦੀਪਾ ਰਾਮਗੜ੍ਹ ਜੀ। ਉਸ ਦੀ ਗੱਡੀ ਵੀ ਬਹੁਤ ਫਾਸਟ ਸੀਗੀ। ਕੋਈ ਵੀ ਇਨਸਾਨ ਜਦੋਂ ਆਪਾਂ ਗੱਡੀ ਰੋਡ ਤੋਂ ਕੱਢਦੇ ਆ ਤਾਂ ਆਪਾਂ ਨੂੰ ਬਾਹਰ ਗੱਡੀ ਨਿਕਲ ਕੇ ਪਤਾ ਲੱਗਦਾ ਵੀ ਕੁਛ ਆ ਰਿਹਾ। ਤਾਂ ਦੀਪੇ ਦੀ ਗੱਡੀ ਲੰਘਣ ਨੂੰ ਬਹੁਤ ਜਗ੍ਹਾ ਦੀ, ਸਾਡੇ ਕੋਲ ਫੋਟੋਆਂ ਨੇ, ਅਸੀਂ ਉਹ ਵੀ ਸ਼ੇਅਰ ਕਰ ਦਾਂਗੇ। ਤੇ ਚਲੋ ਦੀਪੇ ਤੋਂ ਗੱਡੀ ਨਹੀਂ ਸੰਭਲੀ, ਚਾ ਸਾਡੇ ਮੁੰਡੇ ਦੀ ਜਿਹਦੀ ਵੀ ਲਾ ਲਓ ਗਲਤੀ, ਜਦੋਂ ਗੱਡੀਆਂ ਟਕਰਾ ਗਈਆਂ। ਠੀਕ ਹੈ, ਚਲੋ ਦੀਪਾ ਸਾਡੇ ਕੋਲੇ ਉਰੇ ਯੂਨੀਅਨ ਚ ਆਇਆ ਤਾਂ ਉਹਨੇ ਸਾਨੂੰ ਦੱਸੀ ਵੀ ਇਹ ਕਰਕੇ ਇਹ ਗੱਲ ਹੈ ਵੀ ਬੰਦਾ ਤੁਹਾਡਾ। ਅਸੀਂ ਕਿਹਾ ਬਿਲਕੁਲ ਸਾਡੀ ਯੂਨੀਅਨ ਦਾ ਬੰਦਾ ਹੈ। ਅਸੀਂ ਦੀਪੇ ਨੂੰ ਕਿਹਾ ਵੀ ਆਪਾਂ ਸ਼ਾਮ ਨੂੰ ਬੰਦੇ ਨੂੰ ਬੁਲਾ ਲੈਂਦੇ ਹਾਂ, ਆਪਾਂ ਬਹਿ ਕੇ ਗੱਲਬਾਤ ਕਰ ਲੈਂਦੇ ਹਾਂ। ਤੇ ਜਿਵੇਂ ਹੀ ਫਿਰ ਦੀਪਾ ਸਾਡੇ ਕੋਲੋਂ ਗਿਆ, ਉਹਨੇ ਜਾਣ ਸਾਰ ਥਾਣੇ ਫੋਨ ਕਰਿਆ, ਦੋ ਮੁਲਾਜ਼ਮ ਉਸਦੇ ਘਰੇ ਭੇਜ ਦਿੱਤੇ। ਜਦ ਕਿ ਉਸਦੀ ਮਾਤਾ ਥੋੜੇ ਜਿਹੇ ਬਿਮਾਰ ਨੇ, ਡਿਪਰੈਸ਼ਨ ਚ ਲਾ ਲਓ, ਹਾਰਟ ਦੇ ਮਰੀਜ਼ ਨੇ। ਤੇ ਜਦੋਂ ਪੁਲਿਸ ਦੇਖੀ ਉਹਦੀ ਮਾਤਾ, ਉਹ ਪੁਲਿਸ ਵਾਲਿਆਂ ਦੇ ਸਾਹਮਣੇ ਹੀ ਗਿਰ ਗਈ। ਠੀਕ ਹੈ ਜੀ, ਚਲੋ ਉਹ ਥਾਣੇ ਆ ਗਏ, ਅਸੀਂ ਵੀ ਥਾਣੇ ਚਲੇ ਗਏ। ਅਸੀਂ ਇਹ ਕਹਿੰਦੇ ਆ ਵੀ ਜੇ ਦੋਹੇ ਗੱਡੀਆਂ ਆਪਸ 'ਚ ਟਕਰਾਈਆਂ ਨੇ ਤਾਂ ਗਲਤੀ ਦੋਨਾਂ ਦੀ ਆ। ਤਾਂ ਉਸ ਦੇ ਵਿੱਚ ਗੱਲ ਇਹ ਵੀ ਗੱਡੀ ਟੈਕਸੀ ਗੱਡੀ ਹੀ ਕਿਉਂ ਅੰਦਰ ਬਿਨਾਂ ਪਰਚੇ ਤੋਂ ਸਾਡੀ ਗੱਡੀ ਇਹਨਾਂ ਨੇ ਕੱਲ ਦੀ ਅੰਦਰ ਖੜਾ ਰੱਖੀ ਆ 2 ਵਜੇ ਦੀ।
ਬਿਨਾਂ ਪਰਚੇ ਤੋਂ?
ਬਿਨਾਂ ਪਰਚੇ ਤੋਂ।
ਦੂਜੀ ਗੱਡੀ?
ਦੂਜੀ ਗੱਡੀ ਉਹ ਆਪਣੇ ਚੇਅਰਮੈਨ ਸਾਹਿਬ ਮੌਜ ਮਸਤੀਆਂ ਕਰਦੇ ਫਿਰਦੇ ਨੇ ਜੀ, ਉਹ ਸਾਨੂੰ ਨਹੀਂ ਪਤਾ ਕਿੱਥੇ ਨੇ। ਜਾਂ ਤਾਂ ਉਹਨਾਂ ਦੀ ਗੱਡੀ ਤੇ ਵੀ ਬਰਾਬਰ ਪਰਚਾ ਦੇ ਕੇ ਖੜਾਉਣ। ਠੀਕ ਹੈ, ਸਾਡੀ ਕਿਸੇ ਨਾਲ ਕੋਈ ਜਿੱਦ ਬਹਿਸ ਨਹੀਂ, ਨਾ ਸਾਨੇ ਕਿਸੇ ਤੋਂ ਕੋਈ ਲੈਣਾ, ਅਸੀਂ ਆਪਣਾ ਕਮਾਉਂਦੇ ਆ, ਖਾਂਦੇ ਆ, ਸਾਡੀ ਕੋਈ ਕਿਸੇ ਨਾਲ ਲੱਗੇ ਦਿੱਗਾ ਨਹੀਂ ਗਾ। ਦੂਜੀ ਗੱਲ, ਅਸੀਂ ਸਾਰੇ ਇੱਕੇ ਗੱਲ ਕਹਿੰਦੇ ਆ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ। ਕੱਲੀ ਇੱਕ ਗੱਡੀ ਨਹੀਂ, ਦੋਨੇ ਗੱਡੀਆਂ ਖੜਨੀਆਂ ਚਾਹੀਦੀਆਂ ਨੇ। ਅਸੀਂ ਰਾਤ ਵੀ ਪੁੱਛਿਆ ਸੀਗਾ, ਥਾਣੇ ਗਏ ਸੀਗੇ ਵੀ ਸਾਨੂੰ ਕੋਈ FIR number ਦੇ ਦਿਓ ਸਾਡੀ ਗੱਡੀ ਤੇ ਜੇ ਕੋਈ ਪਰਚਾ ਨਹੀਂ ਹੈ ਤੇ ਪਰਚਾ ਦੇ ਦਿਓ, ਬਿਨਾਂ ਪਰਚੇ ਤੇ ਗੱਡੀ ਕਾਹਤੋਂ ਖੜਾਈ ਆ? ਹੁਣ ਸਾਡੀ ਗੱਡੀ ਖੜੀ ਆ ਸਟੈਂਡ ਦੀ, ਯੂਨੀਅਨ ਦੀ ਗੱਡੀ ਆ, ਇਸ ਦੀ 36,000 ਰੁਪਇਆ ਕਿਸ਼ਤ ਆ। ਠੀਕ ਹੈ, ਗੱਡੀ ਦਿੱਲੀ ਜਾ ਰਹੀ ਸੀ, 14,000 ਰੁਪਏ ਦਾ ਬੰਦੇ ਦਾ ਉਹ ਨੁਕਸਾਨ ਹੋਇਆ ਸਾਡੇ ਦਾ। ਇਹ ਕੌਣ ਭਰੂਗਾ? ਕਿਸ਼ਤ ਵਾਲੇ ਤਾਂ ਸਾਤੋਂ ਕਿਸ਼ਤ ਮੰਗਣੀ ਆ, ਸਾਨੂੰ ਤਾਂ ਕਿਸ਼ਤ ਕੋਈ ਛੱਡਦਾ ਨਹੀਂਗਾ, ਬੈਂਕ ਵਾਲੇ ਤਾਂ ਗੱਡੀ ਲਏ ਨੇ ਫੜ ਕੇ। ਇਹਦਾ ਜ਼ਿੰਮੇਵਾਰ ਕੌਣ ਹੈ? ਅਸੀਂ ਤਾਂ ਕਹਿੰਦੇ ਆ ਵੀ ਸਾਡਾ ਬਰਾਬਰ ਦੋਨਾਂ ਤੇ ਪਰਚਾ ਦਵੋ, ਜਾਂ ਤਾਂ ਉਸ ਦੀ ਵੀ ਗੱਡੀ ਵੀ ਖੜਾਵੋ ਜਾਂ ਸਾਡੀ ਵੀ ਛੱਡੋ। ਫਿਰ ਦੀਪਾ ਜੀ ਸਾਨੂੰ ਕਹਿੰਦੇ ਨੇ ਮੇਰੇ ਘਰੇ ਆ ਕੇ ਮਾਫੀ ਮੰਗੋ। ਕਿਸ ਗੱਲ ਦੀ ਮਾਫੀ ਮੰਗੇ ਉਹਦੇ ਘਰੇ ਜਾ ਕੇ? ਥਾਣੇ ਸਾਨੂੰ ਬੁਲਾਇਆ, ਤੂੰ ਥਾਣੇ ਹੈਗਾ ਸੀ, ਸਾਨੂੰ ਦੇਖ ਕੇ ਕਿਉਂ ਗਿਆ ਉੱਥੋਂ? ਸਾਡੇ ਨਾਲ ਗੱਲਬਾਤ ਕਰਦਾ ਖੜ ਕੇ।
ਕੀ ਗੱਲ ਹੈ ਜੀ, ਇਦਾਂ ਕਿਉਂ ਕੀਤਾ ਜਾ ਰਿਹਾ ਹੈ?
ਇਹ ਸਾਨੂੰ ਖੱਜਲ ਕਰਿਆ ਜਾ ਰਿਹਾ ਜੀ, ਇਹ ਸਰਕਾਰ ਦੀ ਸ਼ਹਿ ਤੇ ਖੱਜਲ ਕਰਿਆ ਜਾ ਰਿਹਾ ਜੀ, ਇਹ ਚੇਅਰਮੈਨ ਦੀ ਧੌਂਸ ਦਿਖਾਈ ਜਾ ਰਹੀ ਹੈ ਜੀ। ਠੀਕ ਹੈ ਨਾ? ਇਹ ਨਾ ਸਮਝੋ ਵੀ ਅਸੀਂ ਇੱਕ ਜੇ ਟੈਕਸੀ ਡਰਾਈਵਰ ਹਾਂ ਤਾਂ ਵੀ ਸਾਨੂੰ ਕੋਈ ਜਾਣਦਾ ਨਹੀਂ, ਵੀ ਅਸੀਂ ਕੁਝ ਕਰ ਨਹੀਂ ਸਕਦੇ, ਸਾਡਾ ਵੀ ਪੰਜਾਬ ਲੈਵਲ ਦਾ ਕੰਮ ਆ।
ਸਕਦੇ ਹਾਂ, ਬਹੁਤ ਕੁਝ ਦਿਖਾਣਾ ਕਰਕੇ, ਪਰ ਅਸੀਂ ਉਹ ਗੱਲਾਂ 'ਚ ਪੈਣਾ ਨਹੀਂ ਚਾਹੁੰਦੇ। ਅਸੀਂ ਕਹਿੰਦੇ ਵੀ ਚਲੋ ਨਿਬੜਦਾ ਤਾਂ ਕੱਲ ਸਾਡੇ ਨਾਲ ਬਹਿ ਕੇ ਨਿਬੇੜਦਾ, ਅਸੀਂ ਨਿਬੇੜਨ ਨੂੰ ਤਿਆਰ ਸੀਗੇ, ਪਰ ਨਜਾਇਜ਼ ਸਾਡੀ ਗੱਡੀ ਖੜਾਈ ਆ ਤਾਂ ਉਸ ਦੀ ਗੱਡੀ ਵੀ ਖੜਾਉਣੀ ਆ। ਪਰਚਾ ਦਿਓ ਬਸ।
ਜੀ ਕੀ ਫਤਿਹ ਜੀ। ਮੈਂ ਟੈਕਸੀ ਯੂਨੀਅਨ ਭਾਦਸੋਂ ਤੋਂ ਬੋਲਦਾ ਜੀ। ਕੱਲ ਸਾਡੇ ਖਾਨ ਬਾਈ ਦਾ ਜੋ ਗੱਡੀ ਦਾ ਦੀਪੇ ਰਾਮਗੜ੍ਹ ਦੀ ਗੱਡੀ ਨਾਲ ਥੋੜਾ ਜਿਹਾ ਐਕਸੀਡੈਂਟ ਹੋ ਗਿਆ, ਉਹਦੇ ਕਾਰਨ ਸਾਡੇ ਜੋ ਟੈਕਸੀ ਯੂਨੀਅਨ ਦੀ ਗੱਡੀ ਤੀ ਉਹ ਭਾਦਸੋਂ ਥਾਣੇ ਵਿੱਚ ਬੰਦ ਕਰਤੀ ਜੀ। ਅਸੀਂ ਥਾਣੇ ਵੀ ਗਈ ਪਰ ਸਾਡੀ ਉੱਥੇ ਕੋਈ ਸੁਣਵਾਈ ਨਹੀਂ ਹੋਈ, ਨਾ ਸਾਡੀ ਗੱਡੀ ਤੇ ਕੋਈ ਪਰਚਾ ਹੈ, ਨਜਾਇਜ਼ ਸਾਡੀ ਗੱਡੀ ਖੜਾਈ ਗਈ ਹੈ। ਜਾਂ ਤਾਂ ਫਿਰ ਸਾਡੀ ਗੱਡੀ ਤੇ ਪਰਚਾ ਦੇਣਾ, ਅਸੀਂ ਜ਼ਮਾਨਤ ਕਰਾ ਲਈਏ, ਜਾਂ ਫਿਰ ਸਾਡੀ ਗੱਡੀ ਛੱਡੀ ਜਾਵੇ। ਅਸੀਂ ਇਨਸਾਫ ਚਾਹੁੰਦੇ ਹਾਂ ਵੀ ਜੇ ਉਹ ਚੇਅਰਮੈਨ ਆ ਵੀਰ, ਉਹਨੇ ਵੀ ਭਾਦਸੋਂ 'ਚ ਰਹਿਣਾ, ਅਸੀਂ ਵੀ ਭਾਦਸੋਂ 'ਚ ਰਹਿਣਾ। ਸਾਡਾ ਕੋਈ ਉਹਦੇ ਨਾਲ ਰੰਜਿਸ਼ ਤਾਂ ਹੈ ਨਹੀਂ ਵੀ ਜਾਣ ਕੇ ਉਹ 'ਚ ਗੱਡੀ ਮਾਰੀ, ਪਰ ਨਜਾਇਜ਼ ਤੌਰ ਤੇ ਸਾਨੂੰ ਪਰੇਸ਼ਾਨ ਕਰਿਆ ਜਾ ਰਿਹਾ, ਜਦ ਕਿ ਉਹ ਵੀਰ ਸਾਡਾ ਦਿੱਲੀ ਜਾ ਰਿਹਾ ਸੀ। 14,000 ਦਾ ਉਹਦਾ ਉਹ ਨੁਕਸਾਨ ਹੋਇਆ, 1300 ਰੁਪਏ ਡੇਲੀ ਦਾ ਉਹਨੂੰ ਖਰਚਾ ਪੈ ਰਿਹਾ ਰੋਜ਼ ਦਾ। ਇਹ ਸਾਨੂੰ ਇਨਸਾਫ ਦਿਵਾਇਆ ਜਾਵੇ, ਨਹੀਂ ਅਸੀਂ ਇਹ ਧਰਨਾ ਜਿਹੜਾ ਹੋਰ ਤੇਜ਼ ਕਰਾਂਗੇ, ਪੰਜਾਬ ਲੈਵਲ ਦਾ ਤੇਜ਼ ਕਰਾਂਗੇ, ਜੇ ਸਾਡੇ ਨਾਲ ਕੋਈ ਗੱਲਬਾਤ ਕਰਕੇ ਇਨਸਾਫ ਨਾ ਮਿਲੇ। ਵਾਹਿਗੁਰੂ।